ਦੇ ਨਾਲ। ਇੱਕ ਗੱਲ ਮੰਨਣੀ ਪੈਣੀ ਆ ਬਾਈ, ਗੁਰਪਾਲ ਕਹਿੰਦਾ ਵੀ ਜਿਹੜੇ ਮੁੰਡੇ ਫਤਿਹਗੜ੍ਹ ਸਾਹਿਬ ਵਾਲੇ ਖੇਡਦੇ ਆ ਨਾ, ਇਹ ਸੋਹਰਿਆਂ ਪਿੰਡ ਦੀ ਟੀਮ ਖੇਡਦੀ ਐ, ਸੋਹਰਾ ਪਿੰਡ ਆ। ਤੇ ਜਿੱਥੇ ਕਹਿੰਦੇ ਜਦੋਂ ਵੀ ਗੱਲ ਆਉਂਦੀ ਆ ਨਾ ਵੀ ਸੋਹਰੇ ਪਰਿਵਾਰ ਦੀ, ਸੋਹਰੇ ਪਿੰਡ ਦੀ, ਤੇ ਗੱਲਾਂ ਟਿਕਾਣੇ ਲੱਗਦੀਆਂ। ਗੁਰਪਾਲ ਬਾਈ ਕਹਿੰਦਾ ਵੀ ਜਿਹੜੀ ਫਤਿਹਗੜ੍ਹ ਸਾਹਿਬ ਦੀ ਟੀਮ ਹੈ, ਇਹ ਸੋਹਰੇ ਪਿੰਡ ਦੀ ਟੀਮ ਹੈ। ਤੇ ਗੱਲਾਂ ਮੇਰੇ ਵੀਰੋ, ਜੇ ਮੁੰਡੇ ਫਾਈਨਲ ਅੱਜ ਜਿੱਤਦੇ ਆ ਨਾ, ਤੇ ਗੱਲਾਂ ਲੱਗਣਗੀਆਂ ਟਿਕਾਣੇ, ਵੱਡੇ ਮਾਣ ਕਰਨੇ ਆ ਸਾਰੀ ਟੀਮ ਦੇ। ਜੇ ਮੁੰਡੇ ਫਾਈਨਲ ਜਿੱਤ ਗਏ, ਲੱਗਣਗੀਆਂ ਟਿਕਾਣੇ, ਵੱਡੇ ਮਾਣ ਕਰਨੇ ਆ ਸਾਰੀ ਟੀਮ ਦੇ। ਜੇ ਮੁੰਡੇ ਫਾਈਨਲ ਜਿੱਤ ਗਏ, ਵੀ ਵੱਡੇ ਹੀ ਸੱਪ ਕੱਢਣੇ ਆ, ਵੱਡੇ ਹੀ ਸੱਪ ਕੱਢਣੇ ਆ, ਫੇਰ ਗੱਲਾਂ ਲੱਗਣਗੀਆਂ ਟਿਕਾਣੇ। ਉਹ ਬਾਲ ਤੇ ਕਿੰਨੇ ਸਕੋਰ ਆਉਣਗੇ, ਇਹ ਵੀ ਸਮੇਂ ਨੇ ਤੈਅ ਕਰਨਾ ਹੈ। ਪਰ ਹਲੇ ਤੀਜੇ ਓਵਰ ਦੀ ਪਹਿਲੀ ਬਾਲ ਆ, ਪਾਉਣ ਲਈ ਮੁੰਡਾ ਖੇਡ ਮੈਦਾਨ ਦੇ ਵਿੱਚ ਅੱਗੇ ਵੱਲ ਵਧਿਆ ਹੋਇਆ ਹੈ। ਇਧਰਲੇ ਪਾਸੇ ਬੱਲੇ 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 ਬੱਲੇ।
ਕੁਰਾਲੀ ਤੋਂ।
ਠੀਕ ਹੈ ਜੀ।
ਆਓ ਮੁੰਡੇ ਤੋਂ।
ਚਲੋ ਚਲੋ।
ਗੁਰਪਾਲ ਸਿੰਘ ਸ਼ੰਮਾ, ਗੁਰਪਾਲ ਸਿੰਘ ਸ਼ੰਮਾ ਦਾ ਸਨਮਾਨ ਕਰਦੇ ਹੋਏ ਡੰਗੋਲੀ ਪਿੰਡ ਦੇ ਪੰਚਾਇਤ ਮੈਂਬਰ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਜੀ। ਜਗਦੇਵ ਸਿੰਘ ਪੱਤਰਕਾਰ ਦਾ ਤਹਿ ਦਿਲੋਂ ਧੰਨਵਾਦ। ਗੁਰਮੇਲ ਸਿੰਘ ਪੰਚ, ਉਹਨਾਂ ਦਾ ਵੀ ਸਨਮਾਨ। ਸੁਰਿੰਦਰਜੀਤ ਸਿੰਘ ਜੀ ਸੋਨੀ, ਪ੍ਰਾਪਰਟੀ ਡੀਲਰ, ਉਹਨਾਂ ਦਾ ਵੀ ਸਨਮਾਨ ਕਰਿਆ ਜਾਣਾ ਜੀ।
ਠੀਕ ਹੈ ਜੀ।
ਨਿਆਣੇ ਆ ਜਾਓ।
ਬਹੁਤ ਵਧੀਆ ਕੰਮ ਕੀਤਾ ਜੀ। ਜਸਪ੍ਰੀਤ ਸਿੰਘ ਹਨੀ ਮੁੰਡੇ ਦਾ ਸਨਮਾਨ ਕੀਤਾ ਜਾ ਰਿਹਾ ਜੀ।
ਮਨੀ, ਮਨੀ ਕੁਰਾਲੀ।
ਮਨੀ, ਹਨੀ ਮਨੀ ਕੁਰਾਲੀ ਤੋਂ ਸਪੋਰਟਸਮੈਨ ਹੈ ਜੀ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਪਿੰਡ ਡਗੋਲੀ ਦੀ ਕਮੇਟੀ ਵੱਲੋਂ ਕੀਤਾ ਜਾਂਦਾ ਹੈ ਜੀ। ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ।
ਚਲੋ ਜੀ।
ਗੌਲੀ ਵੱਲੋਂ 3 ਰੋਜ਼ਾ ਕ੍ਰਿਕਟ ਟੂਰਨਾਮੈਂਟ 4, 5 ਅਤੇ 6 ਜੁਲਾਈ ਨੂੰ ਕਰਵਾਇਆ ਗਿਆ, ਜਿਸ ਵਿੱਚ ਟੋਟਲ 32 ਟੀਮਾਂ ਨੇ ਭਾਗ ਲਿਆ। ਫਾਈਨਲ ਮੈਚ ਪਿੰਡ ਮਲਕਪੁਰ ਅਤੇ ਭੰਗਾਲਾ ਦੀ ਟੀਮ ਦੇ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਮਲਕਪੁਰ ਦੀ ਟੀਮ 20 ਰਨਾਂ ਦੇ ਨਾਲ ਜੇਤੂ ਰਹੀ। ਵਿਨਰ ਟੀਮ 11,000 ਰੁਪਏ ਪਲੱਸ ਟਰੋਫੀ ਦੇ ਨਾਲ ਸਨਮਾਨਿਤ ਕੀਤਾ ਗਿਆ। ਰਨਰ ਅਪ ਟੀਮ ਭੰਗਾਲਾ ਨੂੰ 8100 ਰੁਪਏ ਅਤੇ ਟਰੋਫੀ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਟੂਰਨਾਮੈਂਟ ਦੇ ਵਿੱਚ ਬੈਸਟ ਬੋਲਰ, ਬੈਸਟ ਬੈਟਸਮੈਨ ਅਤੇ ਮੈਨ ਆਫ the match ਨੂੰ ਇਨਾਮ ਵੰਡ ਸਮਾਰੋਹ ਦੇ ਵਿੱਚ ਸਨਮਾਨਿਤ ਕੀਤਾ ਗਿਆ। ਟੂਰਨਾਮੈਂਟ ਦੇ ਵਿੱਚ ਪਹੁੰਚੇ ਸਰਪੰਚ ਸਾਹਿਬ ਸਰਦਾਰ ਅਮਰੀਕ ਸਿੰਘ, ਪੰਚ ਸਾਹਿਬਾਨ ਸਰਦਾਰ ਗੁਰਮੇਲ ਸਿੰਘ, ਸਰਦਾਰ ਹਰਜੀਤ ਸਿੰਘ ਜੀ ਜੀਤੀ, ਹਰਦੀਪ ਸਿੰਘ ਦੀਪਾ, ਜਗਤਾਰ ਸਿੰਘ ਜੱਗਾ ਅਤੇ ਹੋਰ ਮੋਹਤਬਰ ਬੰਦਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਪੂਰਾ ਕਰਵਾਇਆ ਗਿਆ।
ਪਿੰਡ ਦੇ ਕਲੱਬ ਦਾ ਤੇ ਨੌਜਵਾਨਾਂ ਦਾ ਆਪਣੇ ਵੱਲੋਂ ਧੰਨਵਾਦ ਕਰਦੇ ਆ। ਅਸੀਂ ਪੰਚਾਇਤ ਵੀ ਇਹਨਾਂ ਦੀ ਸਹਾਇਤਾ ਕਰਦੀ ਆ ਵੀ ਨਸ਼ਿਆਂ ਨੂੰ ਛੱਡ ਕੇ ਨਿਆਣੇ ਖੇਡ ਮੇਲਿਆਂ ਵੱਲ ਜ਼ਿਆਦਾ ਰੁਝਾਨ ਹੋਵੇ ਇਹਨਾਂ ਦਾ, ਨਸ਼ਿਆਂ ਤੋਂ ਬਚ ਸਕਣ।
ਧਿਆਨ ਦਿੱਤਾ ਜਾਵੇ।
ਜ਼ਿਆਦਾ ਤਾਂ ਜੀ ਨਸ਼ਿਆਂ ਦਾ ਹੀ ਆ ਵੀ ਨਿਆਣੇ ਨਸ਼ਿਆਂ ਤੋਂ ਬਚ ਕੇ ਖੇਡਾਂ ਵੱਲ ਜਾਣ।